ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਬੋਲਦੇ ਸੀਗੇ ਕਿ ਹਮਾਰੇ ਪਾਸ ਤਾਂ ਕੁੰਵਰ ਵਿਜੇ ਪ੍ਰਤਾਪ ਜੈਸਾ ਜਾਂਬਾਜ਼ ਪੁਲਿਸ ਅਫਸਰ ਹੈ, ਤਾਂ ਲੋਕਾਂ ਨੂੰ ਇਹ ਲੱਗਦਾ ਸੀ ਨਾ ਕਿ ਜਾਂਬਾਜ਼ ਪੁਲਿਸ ਅਫਸਰ ਨੂੰ ਉਹ ਵਰਤਣਗੇ ਤੇ ਸਿਸਟਮ ਵਧੀਆ ਹੋਊਗਾ, ਤਾਂ ਲੋਕਾਂ ਨੇ ਇਸ ਕਰਕੇ ਵੋਟ ਦਿੱਤਾ ਸੀ। ਜੇਕਰ ਇਹ ਬੋਲ ਕੇ ਵੋਟ ਮੰਗਣ ਵਾਸਤੇ ਜਾਂਦੇ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਖੁੱਡੇ ਲਾਈਨ ਲਗਾ ਦੇਣਾ ਹੈ, ਤਾਂ ਫਿਰ ਦੇਖੋ ਕਿੰਨੇ ਵੋਟ ਮਿਲਣੇ ਸੀ।
ਹੂੰ।
ਹੈਂ, ਇੱਕ ਵੀ ਕੈਂਡੀਡੇਟ ਇਹਨਾਂ ਦੇ ਨਹੀਂ ਜਿੱਤਣੇ ਸੀ ਪੰਜਾਬ ਦੇ ਵਿੱਚ।
ਹੂੰ।
ਜੇਕਰ ਇਹ ਪਹਿਲਾਂ ਬੋਲ ਦਿੰਦੇ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਖੁੱਡੇ ਲਾਈਨ ਲਗਾਉਣਾ ਹੈ, ਇਸ ਕਰਕੇ ਅਸੀਂ ਇਲੈਕਸ਼ਨ ਲੜ ਰਹੇ ਹਾਂ, ਤਾਂ ਮੈਨੂੰ ਤਾਂ ਨਹੀਂ ਲੱਗਦਾ ਹੈ ਕਿ ਇੱਕ ਵੀ ਸੀਟ ਨਹੀਂ ਮਤਲਬ ਮਿਲਣੀ ਸੀ, ਇੱਕ ਸੀਟ ਨਹੀਂ ਮਿਲਣੀ ਸੀ।
ਜੀ।
ਕਹਿਣ ਵਾਲੇ ਕਰਨੀ ਤੇ ਕਥਨੀ ਬਰਾਬਰ ਹੋਣੀ ਚਾਹੀਦੀ ਹੈ। ਕਰਨੀ ਸਵਾਲ ਮੈਨੂੰ ਕਿਉਂ ਪੁੱਛ ਰਹੇ ਹੋ?
ਜੋ ਕਹਿ ਰਹੇ ਸੀ ਉਹ ਨਹੀਂ ਕੀਤਾ।
ਇਹ ਤੁਸੀਂ ਦੱਸੋ, ਤੁਸੀਂ ਦੱਸੋ ਕਿ ਜੋ ਕਹਿ ਰਹੇ ਸੀ ਉਹ ਕੀਤਾ ਕਿ ਨਹੀਂ ਕੀਤਾ, ਉਹਨਾਂ ਨੇ ਜੋ ਕਿਹਾ ਉਹ ਕੀਤਾ ਕਿ ਨਹੀਂ ਕੀਤਾ, ਇਹ ਤੁਸੀਂ ਦੱਸੋ।
ਹੂੰ, ਕਿਉਂਕਿ ਤੁਸੀਂ ਹੂੰ ਬਹੁਤ ਚੀਜ਼ਾਂ ਨਹੀਂ ਹੋਈਆਂ। ਹੂੰ ਬਹੁਤ ਚੀਜ਼ਾਂ ਨਹੀਂ ਹੋਈਆਂ ਜਿਸ ਤਰੀਕੇ ਨਾਲ।
ਨਹੀਂ ਨਹੀਂ, ਕਿ ਕੌਣ ਸਾ ਚੀਜ਼ ਹੋ ਗਿਆ ਮੈਨੂੰ ਇਹੀ ਦੱਸੋ, ਮੈਂ ਤੁਹਾਨੂੰ ਪੁੱਛ ਰਿਹਾ ਕਿਹੜਾ ਕੰਮ ਹੋਇਆ ਚੰਗਾ ਕੰਮ, ਇੱਕ ਚੰਗਾ ਕੰਮ ਤੁਸੀਂ ਦਿਖਾ ਦਿਓ, ਇੱਕ ਚੰਗਾ ਕੰਮ ਦਿਖਾ ਦਿਓ ਜਿਸ ਦੀ ਪੰਜਾਬੀਆਂ ਨੂੰ ਲੋੜ ਸੀ।
ਹੂੰ।
ਜੇਕਰ ਆਪਣੇ ਘਰ ਦੇ ਵਿੱਚ ਹੋ, ਸਵੇਰੇ ਸਵੇਰੇ ਬੰਦਾ ਆ ਕੇ ਕਹਿ ਰਿਹਾ ਹੈ ਕਿ ਇਹ ਤੁਹਾਡਾ ਘਰ ਨਹੀਂ ਹੈ ਜੀ, ਆਹ ਦੇਖੋ ਕਾਗਜ਼, ਕੋਈ ਜਾਲੀ ਕਾਗਜ਼ ਬਣਵਾ ਕੇ ਲਿਆ ਰਿਹਾ ਹੈ, ਪਟਵਾਰੀ ਵੀ ਨਾਲ ਆ ਰਿਹਾ ਹੈ, ਨਿਕਲੋ ਜੀ ਘਰ, ਕੋਈ ਪੁੱਛਣ ਵਾਲਾ ਨਹੀਂ।
ਹੂੰ।